ਆ ਦੇ ਗੱਡੀ ਤੋਂ ਕਿਵੇਂ ਪਾਸੇ ਪਾਸੇ ਹੋ ਗਿਆ।
ਇੱਕ ਮਿੰਟ ਖੜ ਜਾ, ਖੜ ਗੱਡੀ ਆਉਂਦੀ ਆ ਮੂਹਰੋਂ। ਤੇ ਵੀਡੀਓ ਆਉਂਦੀ ਆ ਟਰੈਕਟਰ ਜੇ ਵਾਲਾ, ਦੇਖ ਦਾਰੂ ਪੀ ਕੇ ਕਿਵੇਂ ਸੜਕ ਤੇ ਆ ਕੇ ਬੈਠਾ ਹੁੰਦਾ, ਕਿਸੇ ਨੂੰ ਮਾਰੂ ਇਹ।
ਹਾਂਜੀ ਬਾਈ, ਕੀ ਹਾਲ ਚਾਲ? ਆਪਾਂ ਅੱਜ ਪਹੁੰਚ ਚੁੱਕੇ ਹਾਂ ਪਿੰਡ ਜੋਗੀ ਪੀਰੀ, ਪਿੰਡ ਰੱਲਾ ਵਿਖੇ ਜੋਗੀ ਪੀਰ ਦੇ ਬਾਬੇ ਜਗ੍ਹਾ 'ਤੇ। ਸੋ ਅੱਜ ਦਾ vlog ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਸਮੇਂ ਸਭ ਤੋਂ ਪਹਿਲਾਂ ਆਪਾਂ ਬਾਬੇ ਹਰੀਦਾਸ ਜੀ ਜਿੱਥੇ ਸ਼ਰਾਬ ਚੜ੍ਹਦੀ ਆ, ਉਹ ਜਗ੍ਹਾ 'ਤੇ ਜਾਂਦੇ ਹਾਂ। ਆਹ ਤੁਸੀਂ ਦੇਖ ਲਓ ਕਿੰਨੇ ਰੰਗ ਲੱਗੇ ਹੋਏ ਨੇ ਇੱਧਰ ਅੱਜ। ਹੁਣ ਆਪਾਂ ਉੱਧਰੋਂ ਬਾਬੇ ਦੇ ਜੋਗੀ ਪੀਰ ਦੇ ਜਾ ਰਹੇ ਹਾਂ। ਮੇਲਾ ਲੱਗਿਆ, ਬਹੁਤ ਭਾਰੀ ਮੇਲਾ ਭਰਦਾ ਹੈ। ਇਹ ਚਹਿਲ ਗੋਤ ਜ਼ਿਆਦਾਤਰ ਆਉਂਦਾ ਆ ਇੱਥੇ। ਸੋ ਹੁਣ ਆਪਾਂ ਚੱਲਦੇ ਹਾਂ ਬਾਬੇ ਯੋਗੀ ਪੀਰ ਦੀ ਜਗ੍ਹਾ 'ਤੇ ਮੱਥਾ ਟੇਕ ਕੇ ਪਹਿਲਾਂ, ਬਾਅਦ 'ਚ ਆਪਾਂ ਇੱਥੇ ਟੂਰਨਾਮੈਂਟ ਵੀ ਦੇਖਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਨਾਲ ਉੱਧਰਲੀ ਸਾਈਡ ਚੱਲ ਕੇ ਬਾਬੇ ਹਰੀਦਾਸ ਦੇ। ਆਹ ਦੇਖ ਸਕਦੇ ਹੋ ਤੁਸੀਂ ਖੇਡ ਆ ਇੱਕ ਪੈਨ ਪਾਉਣਾ ਹੁੰਦਾ ਬੈਲਟ ਦੇ ਵਿੱਚ, ਉਹ ਬੈਲਟ ਹੀ ਉਹਦੇ ਵਿੱਚ ਪੈਨ ਪਾਉਣਾ ਹੁੰਦਾ। 50 ਰੁਪਏ ਦਾ ਦੁੱਗਣਾ ਦਿੰਦੇ, ਜਿੰਨੇ ਲਾਉਂਗੇ ਤਾਂ ਦੁੱਗਣੇ ਦੇਣਗੇ, 100 ਦੇ 200 ਦੇਊਗਾ। ਯਾਰ ਜ਼ਿਆਦਾਤਰ ਵਿੱਚ ਕੋਈ ਐਕਸਪਰਟ ਹੁੰਦੇ ਪਾ ਦਿੰਦਾ, ਉਹਨੇ ਬੱਤਰ ਖਿੱਚਣੀ ਹੁੰਦੀ, ਉਹਨੇ ਟਾਈਮ 'ਚ ਪੈਨ ਪਾਉਣਾ ਹੁੰਦਾ ਮੋਈ ਜੀ 'ਚ। ਸੋ ਇਹ ਖੇਡਾਂ ਨੇ ਅੱਜ ਕੱਲ੍ਹ। ਹੁਣ ਆਪਾਂ ਚੱਲਦੇ ਅੰਦਰ ਬਾਬੇ ਦੀ ਜਗ੍ਹਾ 'ਤੇ, ਟੇਕਦੇ ਹਾਂ ਜਾ ਕੇ ਮੱਥਾ। ਅਤੇ ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ ਅੱਜ ਵਿਸਾਖੀ ਵਾਲਾ ਦਿਨ ਆ ਅਤੇ ਅੱਗੇ ਬਹੁਤ ਜ਼ਿਆਦਾ ਇਕੱਠ ਹੁੰਦਾ। 2-3 ਦਿਨ ਮੇਲਾ ਭਰਦਾ, 2 ਦਿਨ। ਪਹਿਲੇ ਦਿਨ ਬਹੁਤ ਇਕੱਠ ਰਿਹਾ, ਅੱਜ ਵਿਸਾਖੀ ਵਾਲਾ ਦਿਨ ਇਕੱਠ ਅੱਜ ਵੀ ਬਹੁਤ ਆ, ਲੇਕਿਨ ਨਾਲ ਵਿਸਾਖੀ ਹੈਗੀ। ਇਹ ਜਗ੍ਹਾ ਬਾਬੇ ਦੀ ਬਣੀ ਹੋਈ। ਬਣੇ ਰਹੋ ਵੀਡੀਓ ਦੇ ਨਾਲ। ਦਰਸ਼ਨ ਮੇਲੇ ਬਾਬਾ ਯੋਗੀ ਪੀਰ ਜੀ ਦੀ ਜਗ੍ਹਾ 'ਤੇ ਹੁਣ ਆਪਾਂ ਆਏ ਹਾਂ। ਸੋ ਇਹ ਗੇਮ ਚੱਲ ਰਹੀ ਆ, ਉਹ ਖੇਡੀ ਕੈਨੇਡਾ ਦੀ ਗੇਮ ਆ, ਵਾਇਰਿੰਗ ਵਾਲੀ ਪੈਪ ਆ, ਉਹ ਘੁੰਮਦੀ ਆ। ਮੰਨ ਕੇ ਚੱਲੋ 50 ਰੁਪਈਏ ਵਿੱਚ 500 ਰੁਪਏ ਤੋਂ 75 ਸਕਿੰਟ ਲਮਕਣਾ ਹੁੰਦਾ ਇਹਦੇ ਵਿੱਚ। ਤੇ ਦੇਖ ਸਕਦੇ ਹੋ, ਆਹ ਦੇਖ ਲਿਓ, ਨਹੀਂ ਲਮਕ ਸਕਿਆ। ਝੂਲੇ ਪੰਡੋਲਾਂ ਆਮ ਹੀ ਮੇਲਿਆਂ ਦੀ ਸ਼ਾਨ ਹੁੰਦੇ ਨੇ। ਹੁਣ ਆਪਾਂ ਚੱਲਦੇ ਹਾਂ ਬਾਬੇ ਹਰੀਦਾਸ ਦੇ। ਬਣੇ ਰਹੋ ਵੀਡੀਓ ਦੇ ਨਾਲ। ਆ ਬਾਈ ਜੀ, ਦੇਖੋ ਤੁਸੀਂ ਕਿੰਨੀਆਂ ਮਹਿਫਲਾਂ ਲੱਗੀਆਂ ਨੇ, ਇੱਥੇ ਸ਼ਰਾਬ ਚੜ੍ਹਦੀ ਆ।
ਅੱਛਾ, ਤੁਹਾਡੇ ਵਾਲਾ।
ਹਾਂ ਹਾਂ, ਖੜ ਜਾ, ਖੜ ਜਾ।
ਬਣਾ ਲੈਂਦੀ ਵੀਡੀਓ।
ਇਹ ਨਾਲ ਬੱਚਾ ਸਦੀਕ ਦੇ ਲਾਇਆ ਕੇ ਗੀਤ ਤੋਂ ਐਕਟਿੰਗ ਕਰਦਾ ਗੱਲ ਕਰ ਪੂਰੀ ਪ੍ਰੋਪਰ ਹੁੰਦੀ ਨਹੀਂ ਆ। ਤੁਹਾਨੂੰ ਦਿਖਾਉਂਦਾ ਤੁਹਾਨੂੰ ਮੈਂ ਜਾ ਕੇ। ਹਾਂ, ਮੁੰਡਾ ਸੋਨੂੰ ਭਰੋਲੀ ਬਾਅਦ ਬੈਠੀ ਆ ਮਗਰ। ਦੇਖੋ, ਇਹ ਆ ਰੌਣਕਾਂ ਮੇਲੇ ਦੀਆਂ, ਮਸਤ ਹੋਏ ਵੇ।